ਪਰਵਾਨਾ ਏ ਆਜ਼ਾਦੀ ਇਕਾਂਗੀ ਦਾ ਲੇਖਕ ਰੋਸ਼ਨ ਲਾਲ ਅਹੂਜਾ ਹੈ। ਪਰਵਾਨਾ ਏ ਆਜ਼ਾਦੀ ਇਕਾਂਗੀ B A, B S C, B Com, B B A ਦੀਆਂ ਕਲਾਸਿਸ ਸਮੈਸਟਰ ਥਰਡ ਦੇ ਵਿੱਚ ਲੱਗਿਆ ਹੋਇਆ ਹੈ ਆਧੁਨਿਕ ਇਕਾਂਗੀ ਕਿਤਾਬ ਦੇ ਵਿੱਚ। ਔਰ ਇਸ ਦੇ ਜੋ ਲੇਖਕ ਨੇ, ਉਹਨਾਂ ਨੇ, ਰੋਸ਼ਨ ਲਾਲ ਅਹੂਜਾ ਜੀ ਨੇ ਇੱਕ ਇਤਿਹਾਸਕ ਘਟਨਾ ਦਾ ਇਸ ਦੇ ਵਿੱਚ ਵਰਣਨ ਕੀਤਾ ਹੈ। ਆਓ ਜਾਣਦੇ ਹਾਂ ਕਿਹੜੀ ਇਤਿਹਾਸਕ ਘਟਨਾ ਹੈ ਤੇ ਉਸ ਦਾ ਕੀ ਸੰਬੰਧ ਹੈ। ਇਸ ਇਕਾਂਗੀ ਦੇ ਪਾਤਰ ਹਨ ਕਰਤਾਰ ਸਿੰਘ ਸਰਾਭਾ, ਵਿਸ਼ਨੂੰ ਗਣੇਸ਼ ਪਿੰਗਲੇ, ਬਖਸ਼ੀਸ਼ ਸਿੰਘ ਸਿਆਲਕੋਟੀ, ਟੁੰਡੀ ਲਾਟ, ਹਰਨਾਮ ਸਿੰਘ ਟੁੰਡੀ ਲਾਟ, ਨਿਧਾਨ ਸਿੰਘ, ਗੁਰਮੁਖ ਸਿੰਘ, ਜਗਤ ਰਾਮ, ਪਰਮਾਨੰਦ ਤੇ ਪਰਮਾਨੰਦ ਝਾਂਸੀ। ਸਾਰੇ ਪਾਤਰ ਲਾਹੌਰ ਸੈਂਟਰਲ ਜੇਲ੍ਹ ਦੇ ਅੰਦਰ ਬੰਦ ਹਨ। ਪਹਿਲੇ ਸੱਤਾਂ ਨੂੰ ਸਵੇਰੇ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੈ ਤੇ ਬਾਕੀਆਂ ਨੂੰ ਕਾਲੇ ਪਾਣੀ। ਸਮਾਂ ਹੈ ਤੇਰਾਂ ਨਵੰਬਰ ਉੱਨੀ ਸੌ ਪੰਦਰਾਂ ਦਾ ਤੇ ਰਾਤ ਪੈ ਚੁੱਕੀ ਹੈ। ਨਹਾ ਧੋ ਕੇ, ਖਾਣਾ ਖਾ ਕੇ ਸਾਰੇ ਦੇਸ਼ ਭਗਤ ਸਵੇਰ ਦੇ ਸਮੇਂ ਦਾ ਉਡੀਕ ਕਰ ਰਹੇ ਹਨ, ਜਦੋਂ ਉਹਨਾਂ ਨੂੰ ਮਨੇਰ ਵੇਲੇ ਸਵੇਰ ਦੇ ਸਮੇਂ ਫਾਂਸੀ ਦਿੱਤੀ ਜਾਣੀ ਹੈ। ਉਹ ਮੌਤ ਲਾੜੀ ਨੂੰ ਵਿਆਹੁਣ ਦੀ ਗੱਲ ਕਰਦੇ ਹਨ ਤੇ ਜੇਲ੍ਹ ਵਿੱਚ ਉਹਨਾਂ ਦਾ ਰੌਲਾ ਸੁਣ ਕੇ ਜੇਲ੍ਹ ਦਾ ਸੁਪਰਡੈਂਟ ਚੌਕੀਦਾਰ ਨੂੰ ਭੇਜਦਾ ਹੈ ਕਿ ਉਹਨਾਂ ਨੂੰ ਚੁੱਪ ਕਰਾਇਆ ਜਾਵੇ। ਚੌਕੀਦਾਰ ਦੋ ਵਾਰ ਆ ਕੇ ਆਖਦਾ ਹੈ ਕਿ ਸਾਹਿਬ ਦੀ ਤਬੀਅਤ ਖਰਾਬ ਹੈ, ਇਸ ਕਰਕੇ ਉਹ ਸੌਂ ਜਾਣ, ਪਰ ਸਰਾਭਾ ਕੋਈ ਵੀ ਪਰਵਾਹ ਨਹੀਂ ਕਰਦਾ ਤੇ ਉਸ ਨੂੰ ਕਹਿ ਦਿੰਦਾ ਹੈ ਚੌਕੀਦਾਰ ਨੂੰ ਕਿ ਇਹ ਕਹਿ ਉਸ ਨੂੰ ਕਹਿ ਦੇਵੇ, ਆਪਣੇ ਬੌਸ ਨੂੰ ਕਹਿ ਦੇਵੇ ਕਿ ਉਹ ਚੁੱਪ ਨਹੀਂ ਕਰਨਗੇ, ਸਵੇਰੇ ਚੜ੍ਹਨ ਵਾਲੀ ਜੰਜ ਦੀ ਤਿਆਰੀ ਕਰ ਰਹੇ ਹਨ, ਤੇ ਚੌਕੀਦਾਰ ਨੂੰ ਦਬਕਾ ਮਾਰ ਕੇ ਉਹ ਉੱਥੋਂ ਭੇਜ ਦਿੰਦੇ ਹਨ। ਇਸ ਦਾ ਜੋ ਮੈਂ ਦੱਸਣਾ ਚਾਹਾਂਗੀ, ਇਸ ਇਕਾਂਗੀ ਦਾ ਜੋ ਆਧਾਰ ਆ ਕਿ ਅੰਗਰੇਜ਼ ਖਿਲਾਫ ਸਰਕਾਰ ਦੇ ਖਿਲਾਫ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਛੱਬੀ ਅਪ੍ਰੈਲ ਉੱਨੀ ਸੌ ਪੰਦਰਾਂ ਨੂੰ ਪੈਂਹਠ ਗਦਰੀਆਂ ਖਿਲਾਫ ਕੇਸ ਹੋਇਆ, ਜਿਸ ਵਿੱਚ ਚੌਵੀ ਨੂੰ ਮੌਤ ਦੀ ਸਜ਼ਾ ਤੇ ਬਾਕੀਆਂ ਨੂੰ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ ਸੀ। ਫਾਂਸੀ ਦਾ ਦਿਨ ਨੇੜੇ ਆਉਂਦੇ ਹੀ ਲੋਕਾਂ ਵਿੱਚ ਹਲਚਲ ਮਚ ਗਈ, ਜਿਸ ਦੇ ਮੱਦੇਨਜ਼ਰ ਸਰਾਭਾ ਸਮੇਤ ਸੱਤ ਨੂੰ ਮੌਤ ਦੀ ਸਜ਼ਾ ਬਰਕਰਾਰ ਰੱਖ ਕੇ ਬਾਕੀ ਸਤਾਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਕਰਤਾਰ ਸਿੰਘ ਸਰਾਭਾ ਆਪਣੇ ਛੇ ਹੋਰ ਸਾਥੀਆਂ ਨਾਲ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਦੇ ਦਿਲਾਂ ਚੋਂ ਨਾ ਭੁਲਾ ਜਾਣਾ ਕਵਿਤਾ ਗਾਉਂਦਾ ਹੋਇਆ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਦੇਸ਼ ਲਈ ਕੁਰਬਾਨ ਹੋ ਗਿਆ। ਪਰਵਾਨਾ ਏ ਆਜ਼ਾਦੀ ਇਕਾਂਗੀ ਰਾਹੀਂ ਰੋਸ਼ਨ ਲਾਲ ਅਹੂਜਾ ਨੇ ਆਜ਼ਾਦੀ ਨੂੰ ਸ਼ਮਾ ਦੱਸ ਕੇ ਕਰਤਾਰ ਸਿੰਘ ਤੇ ਉਸਦੇ ਸਾਥੀਆਂ ਨੂੰ ਪਰਵਾਨੇ ਦੱਸਿਆ ਹੈ, ਜੋ ਆਜ਼ਾਦੀ ਰੂਪੀ ਸ਼ਮਾ ਤੋਂ ਕੁਰਬਾਨ ਹੋ ਕੇ ਦੇਸ਼ ਆਜ਼ਾਦ ਕਰਾਉਣਾ ਚਾਹੁੰਦੇ ਹਨ। ਇਕਾਂਗੀਕਾਰ ਅਨੁਸਾਰ ਚੌਕੀਦਾਰ ਦੁਆਰਾ ਸਰਾਭੇ ਅਤੇ ਉਸਦੇ ਸਾਥੀਆਂ ਲਈ ਲਿਆਂਦੇ ਸੁਨੇਹੇ ਨਾਲ ਸਰਾਭੇ ਤੇ ਉਸਦੇ ਸਾਥੀਆਂ ਦੇ ਮਨ ਵਿੱਚ ਅੰਗਰੇਜ਼ ਸਰਕਾਰ ਪ੍ਰਤੀ ਹੋਰ ਨਫ਼ਰਤ ਵੱਧ ਗਈ। ਮੈਂ ਜਿਵੇਂ ਪਹਿਲਾਂ ਦੱਸਿਆ ਹੈ ਕਿ ਉਹ ਸੁਨੇਹਾ ਕੀ ਲੈ ਕੇ ਆਉਂਦਾ ਹੈ? ਉਹ ਚੁੱਪ ਕਰਾਉਣ ਆਉਂਦਾ ਹੈ, ਪਰ ਟੁੰਡੀ ਲਾਟ ਉਸ ਨੂੰ ਬੇਪਰਵਾਹੀ ਨਾਲ ਦਬਕਾ ਮਾਰ ਕੇ ਭਜਾ ਦਿੰਦਾ ਹੈ ਤੇ ਸਾਰੇ ਮਹਿਸੂਸ ਕਰਦੇ ਹਨ ਕਿ ਜੇਲ੍ਹ ਅਧਿਕਾਰੀ ਉਹਨਾਂ ਨੂੰ ਜੇਲ੍ਹ ਵਿੱਚ ਪਾ ਕੇ ਵੀ ਸੰਤੁਸ਼ਟ ਨਹੀਂ ਹਨ, ਹਾਲੇ ਵੀ ਉਹ ਉਹਨਾਂ ਨੂੰ ਹੋਰ ਜ਼ਿਆਦਾ ਸਜ਼ਾ ਦੇਣਾ ਚਾਹੁੰਦੇ ਹਨ। ਉਹਨਾਂ ਦੇ ਹਾਸੇ ਮਖੌਲ ਨਾਲ ਜੇਲ੍ਹ ਸੁਪਰਡੈਂਟ ਦੀ ਨੀਂਦ ਵਿੱਚ ਵਿਘਨ ਪੈਣ ਬਾਰੇ ਚੌਕੀਦਾਰ ਉਹਨਾਂ ਨੂੰ ਦੱਸਦਾ ਹੈ ਤਾਂ ਸਰਾਭਾ ਕਹਿੰਦਾ ਹੈ ਕਿ ਜੇ ਸਾਡੇ ਹਾਸੇ ਨਾਲ ਉਹ ਨਾਰਾਜ਼ ਹੁੰਦਾ ਹੈ ਤੇ ਹੋਣ ਦਿਓ, ਜੇ ਬਹੁਤ ਔਖਾ ਹੈ ਤੇ ਹੁਣੇ ਹੀ ਪੜ੍ਹਾ ਦੇਵੇ ਸਾਡੀਆਂ ਲਾਵਾਂ। ਆਜ਼ਾਦੀ ਰਾਣੀ ਨਾਲ ਲਾਵਾਂ ਲੈਣ ਲਈ ਅਸੀਂ ਤਿਆਰ ਹਾਂ, ਘੋੜੀ ਚੜ੍ਹਨ ਲਈ। ਇਸ ਇਕਾਂਗੀ ਵਿੱਚ ਕੋਈ ਵੀ ਘਟਨਾ ਨਹੀਂ ਵਾਪਰਦੀ, ਬਸ ਵਾਰਤਾਲਾਪ ਹੀ ਇਸ ਇਕਾਂਗੀ ਨੂੰ ਅੱਗੇ ਤੋਰਦੇ ਹਨ। ਘਟਨਾ ਇੰਨੀ ਹੈ ਕਿ ਸਰਾਭਾ ਤੇ ਉਸਦੇ ਕੁਝ ਸਾਥੀਆਂ ਨੂੰ ਅਗਲੇ ਦਿਨ ਫਾਂਸੀ ਹੋਣੀ ਹੈ ਤੇ ਇੱਕ ਰਾਤ ਪਹਿਲਾਂ ਉਹ ਆਪਸ ਵਿੱਚ ਵਿਚਾਰ ਵਟਾਂਦਰਾ ਕਰ ਰਹੇ ਹਨ। ਉਹ ਅੰਗਰੇਜ਼ ਸਰਕਾਰ ਨੂੰ ਲਾਹਨਤਾਂ ਪਾਉਂਦੇ ਹਨ। ਉਹ ਭਾਰਤੀ ਕਦਰਾਂ ਕੀਮਤਾਂ ਦਾ ਹਵਾਲਾ ਦਿੰਦੇ ਹਨ ਕਿ ਇੱਕ ਬੰਦਾ ਮਾਰਨ ਨਾਲ ਭੂਤ ਸਿਰ ਤੇ ਚੜ੍ਹ ਜਾਂਦਾ ਹੈ, ਤਾਂ ਸੱਤਾਂ ਦਾ ਖੂਨ ਕਰਕੇ ਕੌਣ ਸੁੱਖ ਦੀ ਨੀਂਦ ਸੋਏਗਾ? ਪਰ ਜੇ ਭਾਵ ਜੇ ਸੱਤ ਵਿਅਕਤੀਆਂ ਨੂੰ ਫਾਂਸੀ ਦਿੱਤੀ ਜਾਣੀ ਹੈ ਤਾਂ ਉਹਨਾਂ ਦੀ ਜਿਹੜੀ ਮੌਤ ਦੀ ਜ਼ਿੰਮੇਵਾਰੀ ਹੈ ਉਹ ਬੇਸ਼ੱਕ ਅੰਗਰੇਜ਼ ਸਰਕਾਰ ਦੀ ਹੈ, ਤੇ ਉਹਨਾਂ ਨੂੰ ਕਿਸ ਤਰ੍ਹਾਂ ਚੈਨ ਆਏਗਾ ਸੱਤ ਭਾਰਤੀਆਂ ਨੂੰ ਮਾਰ ਕੇ? ਇਹਨਾਂ ਵਿੱਚ ਫਾਂਸੀ ਕਿਹਨਾਂ ਨੂੰ ਮਿਲਣੀ ਹੈ? ਕਰਤਾਰ ਸਿੰਘ ਸਰਾਭਾ ਨੂੰ, ਵਿਸ਼ਨੂੰ ਗਣੇਸ਼ ਪਿੰਗਲੇ ਨੂੰ, ਬਖਸ਼ੀਸ਼ ਸਿੰਘ ਨੂੰ, ਸੁਰੈਣ ਸਿੰਘ ਦੂਜਾ ਨੂੰ, ਹਰਨਾਮ ਸਿੰਘ ਸਿਆਲਕੋਟੀ ਨੂੰ। ਇਹਨਾਂ ਦੇ ਵਿੱਚ ਜਗਤ ਸਿੰਘ ਨੂੰ ਤੇ ਹਰਨਾਮ ਸਿੰਘ ਟੁੰਡੀ ਲਾਟ ਨੂੰ, ਤੇ ਬਾਕੀ ਜਿਹੜੇ ਸੱਤ ਹਨ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਣੀ ਹੈ। ਸਰਾਭਾ ਤੇ ਉਸਦੇ ਸਾਥੀ ਆਪਣੀ ਕੁਰਬਾਨੀ ਤੋਂ ਬਾਅਦ ਨਵੀਂ ਪੀੜ੍ਹੀ ਤੋਂ ਉਮੀਦ ਕਰਦੇ ਹਨ ਕਿ ਨਵੀਂ ਪੀੜ੍ਹੀ ਉੱਠੇਗੀ, ਨਵੀਂ ਪਨੀਰੀ ਲੱਗੇਗੀ, ਨਵੇਂ ਵੀਰ ਕਮਰਾਂ ਕੱਸਣਗੇ ਤੇ ਫਿਰ ਆਜ਼ਾਦੀ ਦਾ ਨਵਾਂ ਦੌਰ ਸ਼ੁਰੂ ਹੋਏਗਾ। ਉਹ ਸ਼ਾਇਰੀ ਦੇ ਹਵਾਲੇ ਨਾਲ ਆਪਣੇ ਭਾਵ ਪੇਸ਼ ਕਰਦੇ ਹਨ। ਉਹ ਸਮਝਦੇ ਹਨ ਕਿ ਗੁਲਾਮੀ ਦਾ ਜੀਵਨ ਬਹੁਤ ਔਖਾ ਹੈ, ਨਾ ਤਾਂ ਦੇਸ਼ ਵਿੱਚ ਇੱਜ਼ਤ ਹੁੰਦੀ ਹੈ ਤੇ ਨਾ ਹੀ ਪਰਦੇਸ ਵਿੱਚ। ਸਰਾਭਾ ਉਹਨਾਂ ਲੋਕਾਂ ਨੂੰ ਬੁਰਾ ਕਹਿੰਦਾ ਹੈ ਜੋ ਇਸ ਗੁਲਾਮੀ ਨੂੰ ਸਵੀਕਾਰ ਕਰ ਲੈਂਦੇ ਹਨ, ਉਸ ਦੇ ਵਿਰੁੱਧ ਆਵਾਜ਼ ਨਹੀਂ ਚੁੱਕਦੇ। ਟੁੰਡੀ ਲਾਟ ਪਾਤਰ ਵੀ ਕਹਿੰਦਾ ਹੈ ਕਿ ਦੇਸ਼ ਭਗਤ ਮੁਜਰਮ ਨਹੀਂ ਹੁੰਦੇ, ਉਹ ਤਾਂ ਪਰਬਤਾਂ ਨਾਲ ਮੱਥਾ ਲਾਉਣ ਵਾਲੇ ਬਹਾਦਰ ਹਨ। ਸਰਾਭਾ ਅਮਰੀਕੀ ਹੁਕਮਰਾਨਾਂ ਨੂੰ ਵਧੀਆ ਮੰਨਦਾ ਹੈ, ਜਿਨ੍ਹਾਂ ਦੀ ਧਰਤੀ ਤੇ ਉਹਨਾਂ ਨੇ ਗਦਰ ਪਰਚਾ ਕੱਢਿਆ ਸੀ। ਅਰਥਾਤ ਸਾਰੇ ਇਸ ਇਸ ਦੇ ਵਿੱਚ ਕੋਈ ਕਹਾਣੀ ਨਹੀਂ ਵਾਪਰੀ, ਸਾਰਿਆਂ ਦੀ ਇੱਕ ਟਿੱਪਣੀਆਂ ਹਨ, ਵਿਚਾਰ ਹਨ, ਡਾਇਲਾਗ ਹਨ, ਜਿਹੜੇ ਇਸ ਨੂੰ ਅੱਗੇ ਤੋਰਦੇ ਹਨ।
ਉਹ ਕਹਿੰਦੇ ਹਨ ਕਿ ਉਹਨਾਂ ਨੂੰ ਅਮਰੀਕਾ ਜ਼ਿਆਦਾ ਚੰਗਾ ਲੱਗਦਾ ਹੈ, ਜਿੱਥੇ ਉਹਨਾਂ ਨੇ ਕੌਮੀ ਝੰਡਾ ਲਹਿਰਾਇਆ। ਉਹ ਲਾਲਾ ਹਰਦਿਆਲ ਦੀ ਸਿਫਤ ਕਰਦੇ ਹਨ ਕਿ ਲਾਲਾ ਹਰਦਿਆਲ ਨੇ ਕਿਸ ਤਰ੍ਹਾਂ ਉਹਨਾਂ ਦਾ ਸਾਥ ਦਿੱਤਾ ਸੀ। ਉਹ ਇੱਕ ਬੁੱਧੀਜੀਵ ਵਿਅਕਤੀ ਸੀ ਤੇ ਉਹ ਭਾਰਤੀ ਬੁੱਧੀਜੀਵਾਂ ਨੂੰ ਬੁਰਾ ਮੰਨਦੇ ਹਨ, ਜਿਹੜੇ ਸਭ ਕੁਝ ਜਾਣਦੇ ਹੋਏ ਵੀ ਅਣਜਾਣ ਬੈਠੇ ਹਨ। ਉਹਨਾਂ ਨੂੰ ਪਤਾ ਆ ਕਿ ਅੰਗਰੇਜ਼ ਸਰਕਾਰ ਬੁਰਾ ਕਰ ਰਹੀ ਹੈ, ਪਰ ਉਹ ਫਿਰ ਵੀ ਕੁਝ ਨਹੀਂ ਕਹਿ ਰਹੇ। ਉਹ ਕਹਿੰਦਾ ਹੈ ਕਿ ਦੇਸ਼ ਭਗਤ ਜਨੂਨੀ ਹੁੰਦੇ ਹਨ। ਉਹ ਅਮਨ, ਸ਼ਾਂਤੀ ਤੇ ਸੁੱਖ ਵਾਲੀ ਜ਼ਿੰਦਗੀ ਨਾਲੋਂ ਜ਼ੁਲਮ ਦੇ ਵਿਰੁੱਧ ਲੜਨ ਵਾਲੀ ਜ਼ਿੰਦਗੀ ਨੂੰ ਮਹਾਨ ਮੰਨਦੇ ਹਨ। ਆਜ਼ਾਦੀ ਬਾਰੇ ਸਰਾਭਾ ਕਹਿੰਦਾ ਹੈ, ਆਜ਼ਾਦੀ ਤਾਂ ਹੈ ਹੀ ਚੰਡੀ ਦੇਵੀ, ਜੋ ਲਹੂ ਦੀ ਹੋਲੀ ਖੇਡਦੀ ਹੈ, ਮੌਤ ਦਾ ਨਾਚ ਨੱਚਦੀ ਹੈ, ਪੀੜਾਂ, ਸੋਗਾਂ ਤੇ ਵੈਣਾਂ ਦੇ ਗੀਤ ਗਾਉਂਦੀ ਹੈ। ਮਖਮਲਾਂ ਤੇ ਪੱਟਾਂ ਤੇ ਲੇਟਣ ਵਾਲੇ ਭੋਗੀ ਨਹੀਂ ਹੋ ਸਕਦੇ, ਦੇਸ਼ ਭਗਤ ਨਹੀਂ ਹੋ ਸਕਦੇ। ਟੁੰਡੀ ਲਾਟ ਕਹਿੰਦਾ ਹੈ ਕਿ ਜੇਕਰ ਵਪਾਰੀਆਂ ਜਾਂ ਗੱਦਾਰਾਂ ਦਾ ਵਸ ਚੱਲੇ ਤੇ ਉਹ ਦੇਸ਼ ਭਗਤਾਂ ਨੂੰ ਵੀ ਵੇਚ ਦੇਣ। ਰਾਸ ਬਿਹਾਰੀ ਬੋਸ ਨੂੰ ਵੇਚ ਕੇ ਰਾਏ ਬਹਾਦਰੀ ਜਾਂ ਸਰਦਾਰ ਬਹਾਦਰੀ ਦਾ ਅਹੁਦਾ ਹਾਸਲ ਕਰ ਲੈਣ। ਉਹ ਮੂਲਾ ਸਿੰਘ ਤੇ ਕਿਰਪਾਲ ਸਿੰਘ ਗੱਦਾਰਾਂ ਬਾਰੇ ਕਹਿੰਦੇ ਹਨ ਕਿ ਉਹਨਾਂ ਨੇ ਧੋਖਾ ਦਿੱਤਾ। ਹੁਣ ਮੂਲਾ ਸਿੰਘ ਤੇ ਕਿਰਪਾਲ ਸਿੰਘ ਇਹਨਾਂ ਦੇ ਨਾਲ ਦੇ ਸੀ, ਜਿਨ੍ਹਾਂ ਨੇ ਇਹਨਾਂ ਦੁਆਰਾ ਅੰਗਰੇਜ਼ ਸਰਕਾਰ ਦੇ ਵਿਰੁੱਧ ਬਣਾਈ ਗਈ ਸਾਜ਼ਿਸ਼ ਦੀ ਜਾਣਕਾਰੀ ਅੰਗਰੇਜ਼ ਸਰਕਾਰ ਨੂੰ ਦੇ ਕੇ ਇਹਨਾਂ ਦੋਹਾਂ ਦਾ ਨੁਕਸਾਨ, ਇਹਨਾਂ ਸਾਰਿਆਂ ਦਾ ਨੁਕਸਾਨ ਕਰਵਾਇਆ ਸੀ। ਉਹਨਾਂ ਨੇ ਸਾਰਾ ਭੇਦ ਅੰਗਰੇਜ਼ ਸਰਕਾਰ ਨੂੰ ਦੇ ਕੇ ਸਰਾਭੇ ਤੇ ਉਸਦੇ ਸਾਥੀਆਂ ਦੀਆਂ ਕਈ ਯੋਜਨਾਵਾਂ ਸਫਲ ਕਰ ਦਿੱਤੀਆਂ ਸਨ। ਪਰ ਸਰਾਭਾ ਆਪਣੇ ਬੁਲੰਦ ਇਰਾਦਿਆਂ ਬਾਰੇ ਲਿਖਦਾ ਹੈ, ਹਮ ਉਹ ਆਗ ਹੈਂ ਜੋ ਬੁਝ ਸਕਤੀ ਨਹੀਂ, ਹਮ ਉਹ ਮਸ਼ਾਲ ਹੈਂ ਜੋ ਗੁਲ ਹੋ ਸਕਤੀ ਨਹੀਂ, ਹਮ ਉਹ ਆਵਾਜ਼ ਹੈਂ ਜੋ ਦਬ ਸਕਤੀ ਨਹੀਂ, ਹਮ ਉਹ ਜਾਨ ਹੈਂ ਜੋ ਮਰ ਸਕਤੀ ਨਹੀਂ। ਸਰਾਭਾ ਕਾਲੇ ਪਾਣੀ ਦੀ ਸਜ਼ਾ ਭੁਗਤਣ ਵਾਲੇ ਆਪਣੇ ਸਾਥੀਆਂ ਨੂੰ ਸੁਨੇਹਾ ਦਿੰਦਾ ਹੈ ਕਿ ਜਿਹੜੇ ਵਿਚਾਰੇ ਦੇਸ਼ ਭਗਤ ਸ਼ਹੀਦ ਹੋ ਜਾਣਗੇ, ਉਹਨਾਂ ਦੇ ਟੱਬਰਾਂ ਦੀ ਮਦਦ ਕਰਨਾ, ਵਿਧਵਾ ਤੇ ਧੀਆਂ ਪੁੱਤਰਾਂ ਨੂੰ ਸਹਾਰਾ ਦੇਣਾ, ਗਦਰ ਦੇ ਯਤੀਮਾਂ ਦੀ ਰੱਖਿਆ ਕਰਨਾ। ਭਾਵ ਉਹ ਕਹਿੰਦਾ ਹੈ ਕਿ ਸੱਤ ਨੂੰ ਤਾਂ ਫਾਂਸੀ ਦਿੱਤੀ ਜਾਣੀ, ਉਹਨਾਂ ਦਾ ਤਾਂ ਜੀਵਨ ਖਤਮ ਹੋ ਜਾਣਾ ਹੈ, ਪਰ ਜਿਹੜੇ ਬਾਕੀ ਸੱਤ ਬਚਣਗੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸ਼ਹੀਦ ਹੋ ਚੁੱਕੇ ਦੇਸ਼ ਭਗਤਾਂ ਦੇ ਪਰਿਵਾਰਾਂ ਦੀ ਰੱਖਿਆ ਕਰਨ। ਭਾਈ ਪਰਮਾਨੰਦ ਕਹਿੰਦਾ ਹੈ ਕਿ ਗੁਲਾਮੀ ਨੇ ਕਿਸੇ ਨੂੰ ਖੁਸ਼ਾਮਦੀ ਟੱਟੂ ਬਣਾ ਦਿੱਤਾ, ਕਿਸੇ ਨੂੰ ਪੈਸੇ ਦਾ ਪੀਰ, ਕਿਸੇ ਨੂੰ ਖੂਨ ਵਿੱਚ ਚੂਸਣ ਵਾਲੀ ਜੋਕ। ਉਹ ਗੁਰਬਾਣੀ ਪੜ੍ਹਦੇ ਹਨ। ਸੰਤ ਰਣਧੀਰ ਸਿੰਘ ਗੁਰੂ ਤੇਗ ਬਹਾਦਰ ਜੀ ਦੇ ਵੈਰਾਗਮਈ ਸ਼ਬਦ ਪੜ੍ਹਦਾ ਹੈ, ਜਿਸ ਵਿੱਚ ਸੰਸਾਰ ਦੀ ਨਾਸ਼ਮਾਨਤਾ ਦਾ ਸੰਕੇਤ ਦਿੱਤਾ ਗਿਆ ਹੈ ਤੇ ਇਹੀ ਮੰਨਿਆ ਗਿਆ ਹੈ ਕਿ ਸੰਸਾਰ ਨਾਸ਼ ਹੈ, ਖਤਮ ਹੋ ਜਾਣਾ ਹੈ। ਸਰਾਭਾ ਆਪਣੀ ਵਿਗਿਆਨਕ ਸੋਚ ਨਾਲ ਸੰਸਾਰ ਨੂੰ ਨਾਸ਼ਮਾਨ ਕਹਿੰਦਾ ਹੈ, ਪਰ ਨਾਲ ਹੀ ਆਪਣੇ ਆਪ ਨੂੰ, ਆਪਣੇ ਸਵੈ ਨੂੰ ਸਰੀਰ ਤੋਂ ਵੱਡਾ ਮੰਨਣ ਲਈ ਕਹਿੰਦਾ ਹੈ। ਉਹ ਸਾਰਿਆਂ ਅੰਦਰ ਜੋਸ਼ ਪੈਦਾ ਕਰਦਾ।
ਜੇਲ੍ਹ ਦਾ ਸੁਪਰਡੈਂਟ ਦਾ ਕਲਰਕ ਤੇ ਚਪੜਾਸੀ ਆਉਂਦੇ ਹਨ, ਜਿਨ੍ਹਾਂ ਦੇ ਹੱਥ ਵਿੱਚ ਕਾਗਜ਼ ਹੈ ਜੋ ਸਰਾਭੇ ਨੂੰ ਦਿੰਦੇ ਹਨ। ਉਹ ਇੱਕ ਅਰਜ਼ੀ ਸੀ ਜੋ ਬਾਪੂ ਬਚਨ ਸਿੰਘ ਨੇ ਸਰਾਭੇ ਲਈ ਰਹਿਮ ਦੀ ਅਪੀਲ ਲਿਖੀ, ਜਿਸ ਉੱਤੇ ਸਰਾਭੇ ਦੇ ਦਸਤਖਤ ਚਾਹੀਦੇ ਸਨ ਤਾਂ ਜੋ ਫਾਂਸੀ ਦੀ ਸਜ਼ਾ ਮਾਫ ਕੀਤੀ ਜਾ ਸਕੇ। ਸਰਾਭਾ ਅਰਜ਼ੀ ਲੈ ਕੇ ਪੜ੍ਹ ਕੇ ਪਾੜ ਦਿੰਦਾ ਹੈ, ਉਸ ਰਹਿਮ ਦੀ ਅਪੀਲ ਨੂੰ ਖਾਰਜ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਆਪਣੇ ਮੱਥੇ ਤੇ ਇਤਿਹਾਸ ਦਾ ਕਲੰਕ ਨਹੀਂ ਲਗਵਾਉਣਾ ਚਾਹੁੰਦਾ। ਉਹ ਕਹਿੰਦਾ ਹੈ ਕਿ ਇਹ ਜੰਗ ਚੱਲਦੀ ਰਹੇਗੀ। ਅਸੀਂ ਰਹਿਮ ਦੀ ਦਰਖਾਸਤ ਨਹੀਂ ਕਰਾਂਗੇ, ਕਦੇ ਵੀ ਨਹੀਂ। ਜ਼ਾਲਮਾਂ ਨੂੰ ਰਹਿਮ ਦੀ ਬੇਨਤੀ ਕਰਨੀ ਸਾਡੀ ਹੱਤਕ ਹੈ, ਹਿੰਦੁਸਤਾਨ ਦੀ ਹੱਤਕ ਹੈ, ਇਨਸਾਫ ਦੀ ਹੱਤਕ ਹੈ। ਪੁਸਤਕ ਆਧੁਨਿਕ ਇਕਾਂਗੀ ਦੇ ਸੰਪਾਦਕਾਂ ਅਨੁਸਾਰ ਪਰਵਾਨਾ ਏ ਆਜ਼ਾਦੀ ਵੀਰ ਰਸੀ ਇਕਾਂਗੀ ਹੈ। ਦੇਸ਼ ਭਗਤੀ ਦੀ ਵੀਰ ਰਸ ਦੇਸ਼ ਭਗਤੀ ਤੋਂ ਪੈਦਾ ਹੁੰਦਾ ਹੈ। ਦੇਸ਼ ਭਗਤੀ ਮਜਨੂੰ ਦੇ ਇਸ਼ਕ ਵਰਗਾ ਜਨੂੰਨ ਹੈ। ਇਸ ਦਾ ਨਾਇਕ ਕਰਤਾਰ ਸਿੰਘ ਸਰਾਭਾ ਹੈ। ਜਿਵੇਂ ਸ਼ੁੱਕਰ ਜਾਂ ਧਰੂ ਤਾਰਿਆਂ ਵਿੱਚੋਂ ਇੱਕ ਵਧੇਰੇ ਚਮਕਦਾਰ ਹੁੰਦਾ ਹੈ, ਉਸੇ ਤਰ੍ਹਾਂ ਸਰਾਭਾ ਆਪਣੇ ਬਾਕੀ ਸਾਥੀਆਂ ਨਾਲੋਂ ਵਧੇਰੇ ਦਲੇਰ ਹੈ। ਉਹ ਨਿਡਰ ਹੈ ਤੇ ਕਵੀ ਕਾਵਿਕਤਾ ਨਾਲ ਆਪਣੇ ਭਾਵ ਪ੍ਰਗਟ ਕਰਦਾ ਹੈ। ਉਸ ਦੇ ਸਾਥੀ ਵੀ ਅਜਿਹੇ ਗੁਣਾਂ ਦੇ ਮਾਲਕ ਹਨ। ਇਸ ਤਰ੍ਹਾਂ ਇਹ ਪੂਰਾ ਇਕਾਂਗੀ ਵਿੱਚ ਅਜਿਹਾ ਸਮਾਂ ਬੰਨ੍ਹ ਦਿੱਤਾ ਗਿਆ ਹੈ ਜਿਸ ਦੇ ਵਿੱਚ ਦੇਸ਼ ਭਗਤ ਲੋਕ ਜਿਨ੍ਹਾਂ ਨੂੰ ਫਾਂਸੀ ਲੱਗਣੀ ਹੈ, ਉਹ ਫਾਂਸੀ ਤੋਂ ਨਹੀਂ ਡਰਦੇ ਤੇ ਛੇਤੀ ਛੇਤੀ ਫਾਂਸੀ ਲਾਉਣ ਵਾਸਤੇ ਕਹਿੰਦੇ ਹਨ ਤੇ ਇਹ ਕਹਿੰਦੇ ਹਨ ਕਿ ਲਾਵਾਂ ਦਾ ਸਮਾਂ ਨੇੜੇ ਆ ਰਿਹਾ ਹੈ, ਭਾਵ ਉਹ ਮੌਤ ਲਾੜੀ ਨੂੰ ਵਿਆਹ ਕੇ ਦੇਸ਼ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਨ। ਉਹ ਗੁਰਬਾਣੀ ਵਿੱਚੋਂ ਮਨ ਨੂੰ ਚੜ੍ਹਦੀ ਕਲਾ 'ਚ ਰੱਖਣ ਵਾਲੇ ਸ਼ਬਦ ਪੜ੍ਹਦੇ ਹਨ ਤੇ ਸੰਸਾਰ ਨੂੰ ਮਿੱਥਿਆ ਸਮਝ ਕੇ ਸਮਝਦੇ ਹਨ ਕਿ ਉਹਨਾਂ ਨੂੰ ਦੇਸ਼ ਦੇ ਲਈ ਮਰਨਾ ਸਾਰਥਕ ਹੈ, ਕਿਉਂਕਿ ਜਦੋਂ ਸਰੀਰ ਰੂਹ ਦਾ ਹਥਿਆਰ ਬਣ ਕੇ ਉਸ ਦੀ ਵੰਗਾਰ ਅਨੁਸਾਰ ਸਿਰ ਧੜ ਦੀ ਬਾਜੀ ਲਾਉਂਦੀ ਹੈ ਤਾਂ ਅਥਾਹ ਸ਼ਕਤੀ ਆ ਜਾਂਦੀ ਹੈ। ਇਸ ਤਰ੍ਹਾਂ ਇਹ ਇਕਾਂਗੀ ਦੇ ਵਿੱਚ ਲੇਖਕ ਨੇ ਸਾਨੂੰ ਛੋਟੀਆਂ-ਛੋਟੀਆਂ ਘਟਨਾਵਾਂ ਤਾਂ ਨਹੀਂ ਕਹਿ ਸਕਦੇ, ਛੋਟੇ-ਛੋਟੇ ਡਾਇਲਾਗ ਰਾਹੀਂ ਦੇਸ਼ ਭਗਤਾਂ ਦੇ ਜਜ਼ਬੇ ਬਿਆਨ ਕੀਤੇ ਹਨ ਕਿ ਉਹ ਦੂਜਾ ਜਨਮ ਲੈ ਕੇ ਫਿਰੰਗੀ ਸਰਕਾਰ ਵਿਰੁੱਧ ਯੁੱਧ ਕਰਨ ਤੇ ਫਾਂਸੀ ਲੈਣ ਦੀਆਂ ਫਾਂਸੀ ਲੱਗਣ ਦੀ ਗੱਲ ਕਰਦੇ ਹਨ ਤੇ ਉਹ ਕਹਿੰਦੇ ਹਨ ਕਿ ਦੇਸ਼ ਭਗਤਾਂ ਦਾ ਇਤਿਹਾਸ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਏਗਾ। ਇਸ ਪ੍ਰਕਾਰ ਇਸ ਇਕਾਂਗੀ ਦਾ ਮੰਤਵ ਨੌਜਵਾਨ ਪਾਠਕਾਂ ਦੇ ਅੰਦਰ ਦੇਸ਼ ਪ੍ਰਤੀ ਸਤਿਕਾਰ ਪੈਦਾ ਕਰਨਾ ਹੈ ਤੇ ਨਾਲ ਹੀ ਦੇਸ਼ ਆਜ਼ਾਦੀ ਕਿੰਨੀ ਮੁਸ਼ਕਲ ਮਿਲੀ ਹੈ, ਇਸ ਦਾ ਪ੍ਰਗਟਾਵਾ ਕਰਨਾ ਹੈ। ਇਸ ਤਰ੍ਹਾਂ ਇਹ ਇਕਾਂਗੀ ਘਟਨਾ ਨਹੀਂ ਵਾਪਰਦੀ, ਪਰ ਇੱਕ ਵਿਚਾਰਧਾਰਕ ਜੋ ਸਰਾਭਾ ਤੇ ਉਸਦੇ ਸਾਥੀਆਂ ਦੀ ਚੇਤਨਾ ਹੈ, ਉਸ ਨੂੰ ਇਹ ਇਕਾਂਗੀ ਪ੍ਰਗਟ ਕਰਦਾ ਹੋਇਆ ਇੱਕ ਸਫਲ ਇਕਾਂਗੀ ਹੈ।
ਉਮੀਦ ਹੈ ਤੁਹਾਨੂੰ ਇਸ ਦਾ ਸਮਝ ਆ ਗਿਆ ਹੋਵੇਗਾ। ਵੀਹ ਅੰਕਾਂ ਦੇ ਅਨੁਸਾਰ ਇਸ ਨੂੰ ਪੇਪਰ 'ਚ ਹੱਲ ਕਰਨਾ ਹੈ ਔਰ ਕਰਤਾਰ ਸਿੰਘ ਸਰਾਭਾ ਦਾ ਕਰੈਕਟਰ ਸਕੈਚ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ ਕਿ ਉਹ ਬਹਾਦਰ ਹੈ, ਨਿਡਰ ਹੈ, ਹਾਜ਼ਰ ਜਵਾਬ ਹੈ, ਦੇਸ਼ ਭਗਤੀ ਦੇ ਜਜ਼ਬੇ ਨਾਲ ਭਰਪੂਰ ਹੈ, ਉਹ ਆਪਣੇ ਸਾਥੀਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਦਾ ਸੰਦੇਸ਼ ਦਿੰਦਾ ਹੈ ਤੇ ਉਹ ਇਤਿਹਾਸ ਤੋਂ ਵਾਕਿਫ ਹੈ, ਵਿਗਿਆਨਕ ਸੋਚ ਵਾਲਾ ਹੈ ਤੇ ਸਮੇਂ ਦੀ ਨਜ਼ਾਕਤ ਨੂੰ ਸਮਝਣ ਵਾਲਾ ਇੱਕ ਬਹੁਤ ਹੀ ਸੁਹਿਰਦ ਤੇ ਬਹੁਤ ਪੜ੍ਹਿਆ ਲਿਖਿਆ ਤੇ ਸਮਝਦਾਰ ਪਾਤਰ ਮੰਨਿਆ ਜਾ ਸਕਦਾ ਹੈ, ਜਿਸ ਦੀ ਇਤਿਹਾਸ ਵਿੱਚ ਆਪਣੀ ਇੱਕ ਵੱਖਰੀ ਪਛਾਣ ਹੈ। ਇਤਿਹਾਸ ਜਿਸ ਨੂੰ ਦੱਸਦਾ ਹੈ ਕਿ ਉਹ ਇੱਕ ਮਹਾਨ ਵਿਅਕਤੀ ਸੀ। ਉਮੀਦ ਹੈ ਤੁਹਾਨੂੰ ਇਹ ਨੋਟਸ ਪਸੰਦ ਆਇਆ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।